बात करूं तब की ना बात करूं अब की, अगर ना होते ਗੁਰੂ ਗੋਬਿੰਦ ਸਿੰਘ तो ਸੁਨਤ ਹੋਤੀ ਸਭ ਕੀ। ਸਮੁੱਚੀ ਸਤਿਕਾਰਯੋਗ ਸੰਗਤ ਨੂੰ ਸਾਹਿਬੇ ਕਮਾਲ ਸਰਬੰਸਦਾਨੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਕੱਤਰ ਹੋਏ ਹਾਂ ਇੱਕ ਧਾਰਮਿਕ ਗੀਤ ਕਲਗੀਧਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ, ਮਾਂ ਗੁਜਰੀ ਦਾ ਲਾਲ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਅਸੀਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਵਿਸਾਰ ਕੇ ਲੱਚਰ ਗੀਤਾਂ ਵੱਲ ਸਾਡੇ ਜਿਹੜੇ ਅੱਜ ਦੇ ਨੌਜਵਾਨ ਆ ਜਾਂ ਬੱਚੇ ਆ, ਉੱਧਰ ਨੂੰ ਜਾ ਰਹੇ ਨੇ। ਸੋ ਸਾਡਾ ਇੱਕ ਇਹ ਉਪਰਾਲਾ ਵਾ ਕਿ ਸਾਡੇ ਬੱਚਿਆਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਗੁਰਸਿੱਖੀ ਵੱਲ ਪ੍ਰੇਰਿਤ ਕੀਤਾ ਜਾਵੇ ਇੱਕ ਧਾਰਮਿਕ ਗੀਤ ਦੇ ਰਾਹੀਂ। ਸੋ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਜਿਹੜੇ ਦਿਹਾੜੇ ਚੱਲ ਰਹੇ ਹਨ, ਇਹ ਪੰਦਰਵਾੜਾ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਵਾ। ਇਸ ਦੇ ਵਿੱਚ ਸਮੁੱਚਾ ਪਰਿਵਾਰ ਵਿਛੋੜਾ ਹੋ ਕੇ ਸਾਡੇ ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਉਹਨਾਂ ਨੇ ਸ਼ਹਾਦਤ ਦਿੱਤੀ। ਉਹਨਾਂ ਦੀ ਬਦੌਲਤ ਅੱਜ ਅਸੀਂ ਜੋ ਵੀ ਸਾਡੀਆਂ ਸਰਦਾਰੀਆਂ ਨੇ ਉਹ ਬਰਕਰਾਰ ਨੇ। ਜੋ ਵੀ ਅਸੀਂ ਜ਼ਿੰਦਗੀ ਦਾ ਆਨੰਦ ਮਾਣ ਰਹੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਰੱਖ ਕੇ ਹੀ ਮਾਣ ਰਹੇ ਹਾਂ। ਸੋ ਸਾਡੀ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਧਾਰਮਿਕ ਗਾਣੇ ਹੋਰ ਵੀ ਗਾਇਕਾਂ ਦੇ ਆ ਰਹੇ ਨੇ, ਅਸੀਂ ਉਹਨਾਂ ਨੂੰ ਪ੍ਰਮੋਟ ਕਰੀਏ, ਸੋਸ਼ਲ ਮੀਡੀਆ 'ਤੇ ਸ਼ੇਅਰ ਤੇ ਲਾਈਕ ਕਰਕੇ ਇਹੋ ਜਿਹੇ ਗੀਤਾਂ ਨੂੰ, ਤਾਂ ਕਿ ਆਪਾਂ ਹੋਰ ਸੁਨੇਹਾ ਲਾ ਸਕੀਏ, ਵੱਧ ਤੋਂ ਵੱਧ ਸੰਗਤ ਸੁਣੇ ਤੇ ਪ੍ਰੇਰਿਤ ਹੋ ਕੇ ਗੁਰਸਿੱਖੀ ਵੱਲ ਵੱਧ ਸਕੀਏ। ਸੋ ਇਹ ਸਾਡੀ ਬੇਨਤੀ ਹੈ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਲੈਬ ਚੈਨਲ ਜੋ ਕਿ ਅੱਜ TALWANDI ਕਲਾਂ ਨਗਰ ਦੇ ਵਿੱਚ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ। ਅਸੀਂ ਅੱਜ ਖੜ੍ਹੇ ਹਾਂ ਸਰਦਾਰ ਹਰਬੰਸ ਸਿੰਘ ਜੀ ਖਾਲਸਾ, ਉਹਨਾਂ ਦੇ ਗ੍ਰਹਿ ਵਿਖੇ, ਸਮੂਹ ਨਗਰ ਪੰਚਾਇਤ ਅਤੇ ਪਤਵੰਤੇ ਸੱਜਣ ਜੋ ਅੱਜ ਇਕੱਤਰ ਹੋਏ ਆ। ਅਸੀਂ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰਕ ਵਿਛੋੜਾ, ਉਹਨਾਂ ਨੂੰ ਸਮਰਪਿਤ, ਸਿੱਖੀ ਨੂੰ ਪ੍ਰਫੁੱਲਤ ਅਤੇ ਆਉਣ ਵਾਲੀ ਪਨੀਰੀ ਨੂੰ ਤੇ ਸਿੱਖ ਕੌਮ ਨੂੰ ਸੁਨੇਹਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਉਸ ਉਪਰਾਲੇ ਦੇ ਵਿੱਚ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰਕ ਵਿਛੋੜਾ ਹੈ, ਉਸ ਨੂੰ ਗੀਤ ਧਾਰਮਿਕ ਸਮਰਪਿਤ, ਜਿਹਦਾ ਉਪਰਾਲਾ ਲੇਖਕ ਵਿੱਕੀ ਰਾਇਕੀ ਤਲਵੰਡੀ ਵਾਲੇ ਅਤੇ ਖਾਲਸਾ ਲੈਬ ਚੈਨਲ ਦੀ ਪੇਸ਼ਕਸ਼ ਹੈ। ਧਾਰਮਿਕ ਗੀਤ ਮਾਂ ਗੁਜਰੀ ਦਾ ਲਾਲ, ਸਿੰਗਰ ਕਾਲਾ ਬਰਾੜ ਜੀ, ਕਲਮਬੰਦ ਸੇਵਾ ਕੀਤੀ ਵਿੱਕੀ ਰਾਇਕੀ ਤਲਵੰਡੀ ਵਾਲੇ ਜੀ, ਵੀਡੀਓ ਡਾਇਰੈਕਟਰ ਬਲਵਿੰਦਰ ਸਿੰਘ TALWANDI Kalan, music recording company Avtar Dhaman. ਜੋ ਇਹ ਧਾਰਮਿਕ ਗੀਤ ਹੈ, ਆਉਣ ਵਾਲੀ ਪਨੀਰੀ ਨੂੰ ਸੁਨੇਹਾ ਹੈ ਤੇ ਪਰਿਵਾਰਕ ਵਿਛੋੜੇ ਨੂੰ ਸਮਰਪਿਤ ਹੈ। ਇਹ ਅੱਜ ਸਾਡੇ ਮੁੱਖ ਮਹਿਮਾਨ ਸਰਦਾਰ ਹਰਬੰਸ ਸਿੰਘ ਜੀ ਖਾਲਸਾ, ਸਰਪੰਚ ਸਾਹਿਬ ਇਸ ਨਗਰ ਦੇ, ਤੇ ਉਹਨਾਂ ਤੋਂ ਅਸੀਂ ਅੱਜ poster ਜਾਰੀ ਕਰਵਾਇਆ ਹੈ। ਆਉਣ ਵਾਲੀ ਬਾਈ ਦਸੰਬਰ ਨੂੰ ਇਹ ਗੀਤ ਧਾਰਮਿਕ ਰਿਲੀਜ਼ ਹੋ ਰਿਹਾ ਹੈ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਿੱਖੀ ਨੂੰ ਸਮਰਪਿਤ ਮਾਂ ਗੁਜਰੀ ਦਾ ਲਾਲ ਗੀਤ ਵੱਧ ਤੋਂ ਵੱਧ ਸਾਰਿਆਂ ਨੇ ਸਪੋਰਟ ਕਰਨੀ ਹੈ, ਪਿਆਰ ਦੇਣਾ ਹੈ, ਸਤਿਕਾਰ ਦੇਣਾ ਹੈ। ਇਹਦੇ ਨਾਲ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਸਾਰਿਆਂ ਨੇ ਵੱਧ ਤੋਂ ਵੱਧ ਕਮੈਂਟ ਸ਼ੇਅਰ ਕਰਕੇ ਇਸ ਸਿੱਖੀ ਪ੍ਰਫੁੱਲਤ ਗੀਤ ਨੂੰ ਵੱਧ ਤੋਂ ਵੱਧ ਸੁਣਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਧਾਰਮਿਕ ਗੀਤ ਮਾਂ ਗੁਜਰੀ ਦੇ ਲਾਲ ਲੈ ਕੇ ਆਪ ਜੀ ਦੀ ਹਾਜ਼ਰ ਸੇਵਾ ਵਿੱਚ ਹਾਜ਼ਰ ਹੋਏ ਹਾਂ, ਜਿਹਨੂੰ ਕਲਮਬੰਦ ਕੀਤਾ ਹੈ ਸਾਡੇ ਵੀਰ ਵਿੱਕੀ ਰਾਇਕੀ ਤਲਵੰਡੀ ਵਾਲੇ ਨੇ ਅਤੇ ਗੀਤਕਾਰ ਕਾਲਾ ਬਰਾੜ ਰਾਏਕੋਟੀ ਸਿੰਗਰ, ਜਿਨ੍ਹਾਂ ਨੇ ਇਸ ਨੂੰ ਬਹੁਤ ਆਪਣੀ ਵਧੀਆ ਆਵਾਜ਼ ਦੇ ਵਿੱਚ ਗਾਇਆ। ਇਹ ਉਪਰਾਲਾ ਲੈ ਕੇ ਅਸੀਂ ਆਪ ਜੀ ਦੇ ਸੇਵਾ ਵਿੱਚ ਪੇਸ਼ ਹੋਏ ਹਾਂ। ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਸੁਣਿਓ ਅਤੇ ਸ਼ੇਅਰ ਕਰਿਓ, ਤਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਗੀਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।